ਚੌਦਾਂ ਅਕਤੂਬਰ ਦੋ ਹਜ਼ਾਰ ਪੰਜ ਦੀ ਗੱਲ ਹੈ। ਸ਼ਹਿਰ ਦੇ ਵਿੱਚ ਦੰਗੇ ਭੜਕ ਗਏ। ਹਿੰਦੂ ਮੁਸਲਮ ਇੱਕ ਦੂਜੇ ਦੀ ਖੂਨ ਦੇ ਪਿਆਸੇ ਹੋ ਗਏ। ਚਾਰੇ ਪਾਸੇ ਮਾਰ ਧਾੜ ਹੋ ਰਹੀ ਸੀ, ਜਗ੍ਹਾ ਜਗ੍ਹਾ ਤੇ ਅੱਗਾਂ ਲਾਈਆਂ ਜਾ ਰਹੀਆਂ ਸੀ। ਕਿਸੇ ਦੇ ਹੱਥ ਦੇ ਵਿੱਚ ਕਿਰਪਾਨ, ਚਾਕੂ, ਡਾਂਗਾਂ, ਸੋਟੇ, ਪੱਥਰ, ਇੱਥੋਂ ਤੱਕ ਕਿ ਕਈਆਂ ਦੇ ਹੱਥ ਦੇ ਵਿੱਚ ਪਿਸਤੌਲ ਵੀ ਸੀ। ਫਿਰ ਲੋਕ ਮਰਨੇ ਸ਼ੁਰੂ ਹੋ ਗਏ। ਇੱਕ ਇੱਕ ਕਰਕੇ ਪੰਦਰਾਂ ਜਣੇ ਮਾਰੇ ਗਏ, ਜਿਨ੍ਹਾਂ ਦੇ ਵਿੱਚੋਂ ਅੱਠ ਹਿੰਦੂ ਤੇ ਸੱਤ ਮੁਸਲਮਾਨ ਸੀ। ਮਾਓ ਸਦਰ ਦਾ ਵਿਧਾਇਕ ਮੁਖਤਾਰ ਅੰਸਾਰੀ ਆਪਣੀ ਖੁੱਲ੍ਹੀ ਜੀਪ ਦੇ ਵਿੱਚ ਸ਼ਹਿਰ ਦਾ ਦੌਰਾ ਕਰ ਰਿਹਾ ਸੀ ਤੇ ਪਤਾ ਲੱਗਦਾ ਹੈ ਕਿ ਇਹ ਦੰਗਿਆਂ ਪਿੱਛੇ ਮਾਸਟਰਮਾਈਂਡ ਹੀ ਮੁਖਤਾਰ ਅੰਸਾਰੀ ਹੈ। ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ, ਮੀਡੀਆ ਦੇ ਵਿੱਚ ਖਬਰਾਂ ਆਉਂਦੀਆਂ ਨੇ, ਤਾਂ ਮੁਖਤਾਰ ਅੰਸਾਰੀ ਖੁਦ ਥਾਣੇ ਦੇ ਵਿੱਚ ਆ ਕੇ ਸਰੈਂਡਰ ਕਰ ਦਿੰਦਾ ਹੈ ਕਿ ਜੇ ਮੇਰੇ ਤੇ ਦੋਸ਼ ਸਾਬਤ ਹੁੰਦੇ ਨੇ ਤਾਂ ਮੇਰੇ ਤੇ ਕਾਰਵਾਈ ਕਰ ਦਿਓ। ਪੁਲਿਸ ਇਸ ਨੂੰ ਗਾਜੀਪੁਰ ਜੇਲ੍ਹ ਦੇ ਵਿੱਚ ਬੰਦ ਕਰ ਦਿੰਦੀ ਹੈ ਤੇ ਬੰਦ ਵੀ ਇਹੋ ਜਿਹਾ ਹੁੰਦਾ ਹੈ, ਉਸ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਇਹ ਜੇਲ੍ਹ ਦੇ ਵਿੱਚੋਂ ਬਾਹਰ ਹੀ ਨਹੀਂ ਆਇਆ। ਅਠਾਈ ਮਾਰਚ ਦੋ ਹਜ਼ਾਰ ਚੌਵੀ ਨੂੰ ਰਾਤ ਦੇ ਤਕਰੀਬਨ ਅੱਠ ਵੱਜ ਕੇ ਚਾਲੀ ਮਿੰਟ ਤੇ ਇਹ ਖਬਰ ਆਉਂਦੀ ਹੈ ਕਿ ਮੁਖਤਾਰ ਅੰਸਾਰੀ ਦੀ ਸਿਹਤ ਵਿਗੜ ਗਈ, ਤਾਂ ਇਸ ਨੂੰ ਹਸਪੀਟਲ ਲਿਜਾਇਆ ਜਾਂਦਾ ਹੈ। ਨੌ ਵੱਜ ਕੇ ਪੰਜਾਹ ਮਿੰਟ ਤੇ ਇਹ ਖਬਰ ਆਉਂਦੀ ਹੈ ਕਿ ਮੁਖਤਾਰ ਅੰਸਾਰੀ ਦੀ ਮੌਤ ਹੋ ਗਈ। ਕਈ ਲੋਕ ਕਹਿ ਰਹੇ ਸੀ ਕਿ ਇਸ ਨੂੰ ਹਾਰਟ ਅਟੈਕ ਹੋ ਗਿਆ, ਪਰ ਕਈ ਲੋਕ ਕਹਿ ਰਹੇ ਸੀ ਕਿ ਹਾਰਟ ਅਟੈਕ ਨਹੀਂ, ਇਸ ਨੂੰ ਜ਼ਹਿਰ ਦੇ ਕੇ ਮਾਰਿਆ ਗਿਆ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ। Uttar Pradesh ਦਾ ਜ਼ਿਲ੍ਹਾ ਗਾਜੀਪੁਰ, ਗਾਜੀਪੁਰ ਦਾ ਵਿਧਾਨ ਸਭਾ ਇਲਾਕਾ ਮੁਹੰਮਦਾਬਾਦ, ਇੱਥੇ ਇੱਕ ਬੰਦਾ ਰਹਿੰਦਾ ਸੀ ਜਿਸ ਦਾ ਨਾਮ ਡਾਕਟਰ ਮੁਖਤਾਰ ਅਹਿਮਦ ਅੰਸਾਰੀ ਸੀ। ਉਹ ਮਹਾਤਮਾ ਗਾਂਧੀ ਜੀ ਦੇ ਬੜਾ ਕਰੀਬ ਸੀ। ਉੱਨੀ ਸੌ ਛੱਬੀ ਤੇ ਸਤਾਈ ਦੇ ਵਿੱਚ ਉਹ ਇੰਡੀਅਨ ਨੈਸ਼ਨਲ ਕਾਂਗਰਸ ਦਾ ਅਧਿਅਕਸ਼ ਵੀ ਰਿਹਾ। ਉਸ ਦਾ ਇੱਕ ਰਿਸ਼ਤੇਦਾਰ ਸੀ ਜਿਸ ਦਾ ਨਾਂ ਸੀ ਮੁਹੰਮਦ ਉਸਮਾਨ। ਉਹ ਬ੍ਰਿਗੇਡੀਅਰ ਸੀ ਤੇ ਉਸ ਨੂੰ ਮਹਾਵੀਰ ਚੱਕਰ ਦੇ ਨਾਲ ਸਨਮਾਨਿਤ ਵੀ ਕੀਤਾ ਗਿਆ ਸੀ। ਤੇ ਇਸ ਦਾ ਇੱਕ ਬੇਟਾ ਸੀ ਜਿਸ ਦਾ ਨਾਂ ਸੁਭਾਨ ਅੱਲਾ ਅੰਸਾਰੀ ਸੀ। ਸੁਭਾਨ ਅੱਲਾ ਅੰਸਾਰੀ ਦੇ ਤਿੰਨ ਬੇਟੇ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਬੇਟਾ ਮੁਖਤਾਰ ਅੰਸਾਰੀ ਸੀ। ਮੁਖਤਾਰ ਅੰਸਾਰੀ ਦਾ ਚਾਚਾ ਦੇਸ਼ ਦਾ ਉਪ ਰਾਸ਼ਟਰਪਤੀ ਵੀ ਰਿਹਾ, ਜਿਸ ਦਾ ਨਾਂ ਸੀ ਹਾਮਿਦ ਅੰਸਾਰੀ, ਤੇ ਇਸ ਦਾ ਬੇਟਾ ਅੱਬਾਸ ਅੰਸਾਰੀ, ਜੋ ਕਿ ਸ਼ਾਟਗਨ ਦਾ ਨੈਸ਼ਨਲ ਪੱਧਰ ਦਾ ਪਲੇਅਰ ਸੀ। ਇੰਨਾ ਕੁਝ ਹੋਣ ਦੇ ਬਾਵਜੂਦ ਵੀ, ਇੰਨਾ ਅੱਛਾ ਪਰਿਵਾਰ ਹੋਣ ਦੇ ਬਾਵਜੂਦ ਵੀ ਮੁਖਤਾਰ ਅੰਸਾਰੀ ਦਾ ਨਾਂ ਮਾਫੀਆ ਨਾਲ ਕਿਵੇਂ ਜੁੜ ਗਿਆ? ਇਸ ਨੂੰ ਲੋਕ ਡੌਨ ਕਿਉਂ ਕਹਿੰਦੇ ਸੀ? ਇਹ ਸਾਰੀ ਕਹਾਣੀ ਅੱਗੇ ਸੁਣੋ। ਤੀਹ ਜੂਨ ਉੱਨੀ ਸੌ ਤਰੇਹਠ ਨੂੰ ਮੁਖਤਾਰ ਅੰਸਾਰੀ ਦਾ ਜਨਮ ਹੁੰਦਾ ਹੈ। ਇਹ ਬੜੇ ਸ਼ਾਨੋ ਸ਼ੌਕਤ ਦੇ ਨਾਲ ਰਹਿੰਦੇ ਸੀ। ਇਸ ਦੀ ਪਰਵਰਿਸ਼ ਰਾਜਿਆਂ ਦੇ ਬੇਟਿਆਂ ਵਾਂਗ ਹੋਈ। ਇਸ ਨੇ ਸਕੂਲ ਦੀ ਪੜ੍ਹਾਈ ਪੂਰੀ ਕੀਤੀ। ਉਸ ਤੋਂ ਬਾਅਦ ਗਾਜੀਪੁਰ ਕਾਲਜ ਦੇ ਵਿੱਚ ਦਾਖਲਾ ਲਿੱਤਾ ਤੇ ਫਿਰ ਇਸ ਦੀ ਮੁਲਾਕਾਤ ਇੱਕ ਸਾਧੂ ਸਿੰਘ ਨਾਂ ਦੇ ਬੰਦੇ ਨਾਲ ਹੁੰਦੀ ਹੈ। ਇਹਨਾਂ ਮੁੰਡਿਆਂ ਦਾ ਇੱਕ ਗਰੁੱਪ ਬਣ ਜਾਂਦਾ ਹੈ। ਇਸ ਦੀ ਸੁਸਾਇਟੀ ਬਦਲ ਜਾਂਦੀ ਹੈ। ਦਾਦਾ, ਨਾਨਾ, ਚਾਚਾ, ਪਿਓ ਤੋਂ ਰਸਤਾ ਬਿਲਕੁਲ ਇਸ ਦਾ ਅਲੱਗ ਹੋ ਜਾਂਦਾ ਹੈ। ਇਸ ਦਾ ਰੁਤਬਾ ਗੁੰਡਾਗਰਦੀ ਵਾਲਾ ਹੋ ਜਾਂਦਾ ਹੈ। ਉੱਨੀ ਸੌ ਅੱਸੀ ਨੱਬੇ ਦੇ ਦਹਾਕੇ ਦੇ ਵਿੱਚ ਸਰਕਾਰ ਕਈ ਯੋਜਨਾਵਾਂ ਲਿਆਉਂਦੀ ਹੈ ਤੇ ਜਿਸ ਕਰਕੇ ਕਈ ਕੰਮਾਂ ਦੇ ਠੇਕੇ ਖੁੱਲ੍ਹਦੇ ਹੈ ਤੇ ਹੁਣ ਇਸ ਦਾ ਧਿਆਨ ਉਹਨਾਂ ਠੇਕਿਆਂ ਉੱਤੇ ਸੀ। ਇਹ ਠੇਕੇ ਲੈਣ ਲੱਗਿਆ। ਇੱਕ ਹੋਰ ਕਹਾਣੀ ਇਸ ਦੇ ਨਾਲ ਚੱਲਦੀ ਹੈ। ਬਰਜੇਸ ਸਿੰਘ ਨਾਂ ਦਾ ਇੱਕ ਬੰਦਾ ਸੀ ਜਿਸ ਦੇ ਪਿਤਾ ਦਾ ਕਤਲ ਹੋ ਗਿਆ ਤੇ ਉਸ ਨੇ ਫਿਰ ਪਿਤਾ ਦੀ ਚਿਤਾ ਤੇ ਖੜ੍ਹ ਕੇ ਇਹ ਸਹੁੰ ਖਾਧੀ ਕਿ ਮੈਂ ਮੇਰੇ ਪਿਤਾ ਦੇ ਕਾਤਲਾਂ ਨੂੰ ਜਿਉਂਦਾ ਨਹੀਂ ਛੱਡਾਂਗਾ, ਤੇ ਫਿਰ ਉਸ ਨੇ ਉਹਨਾਂ ਦਾ ਕਤਲ ਵੀ ਕੀਤਾ ਤੇ ਬਰਜੇਸ਼ ਦਾ ਵੀ ਬੋਲਬਾਲਾ ਹੋ ਗਿਆ। ਲੋਕ ਇਸ ਨੂੰ ਵੀ ਸਲੂਟ ਮਾਰਨ ਲੱਗੇ, ਜਦ ਕਿ ਬਰਜੇਸ ਪੜ੍ਹਨ ਦੇ ਵਿੱਚ ਬੜਾ ਹੁਸ਼ਿਆਰ ਸੀ ਤੇ ਇੱਕ ਅਫਸਰ ਬਣਨਾ ਚਾਹੁੰਦਾ ਸੀ, ਪਰ ਉਸ ਦੀ ਵੀ ਜ਼ਿੰਦਗੀ ਪਟੜੀ ਤੋਂ ਲਹਿ ਗਈ। ਹੁਣ ਇਹ ਦੋਨੋਂ ਮੁਖਤਿਆਰ ਅੰਸਾਰੀ ਤੇ ਬਰਜੇਸ ਸਿੰਘ ਠੇਕੇਦਾਰੀ ਸਿਸਟਮ ਦੇ ਵਿੱਚ ਆ ਗਏ। ਮੁਖਤਿਆਰ ਅੰਸਾਰੀ ਵੀ ਠੇਕੇ ਲੈਂਦਾ ਸੀ ਤੇ ਬਰਜੇਸ਼ ਵੀ ਠੇਕੇ ਲੈਂਦਾ ਸੀ, ਪਰ ਇਹਨਾਂ ਦਾ ਆਪਸ ਦੇ ਵਿੱਚ ਕੋਈ ਵੀ ਝਗੜਾ ਨਹੀਂ ਸੀ, ਕੋਈ ਵੀ ਗੱਲਬਾਤ ਨਹੀਂ ਸੀ। ਇੱਕ ਬੰਦਾ ਉਹ ਵੀ ਠੇਕੇਦਾਰ ਸੀ ਜਿਸ ਦਾ ਨਾਂ ਤਿਰਬੁਨ ਸੀ। ਤਿਰਬੁਨ ਬਰਜੇਸ਼ ਦੇ ਨਾਲ ਆ ਜਾਂਦਾ ਹੈ ਕਿਉਂਕਿ ਤਿਰਬੁਨ ਦਾ ਝਗੜਾ ਮੁਖਤਾਰ ਅੰਸਾਰੀ ਨਾਲ ਹੁੰਦਾ ਹੈ। ਜਦੋਂ ਉਹ ਬਰਜੇਸ਼ ਦੇ ਨਾਲ ਮਿਲ ਜਾਂਦਾ ਤਾਂ ਫਿਰ ਇਹਨਾਂ ਦਾ, ਬਰਜੇਸ਼ ਦਾ ਤੇ ਮੁਖਤਾਰ ਅੰਸਾਰੀ ਦਾ ਆਪਸ ਦੇ ਵਿੱਚ ਵੈਰ ਪੈਣਾ ਸ਼ੁਰੂ ਹੋ ਜਾਂਦਾ ਹੈ। ਇਹ ਦੋਨੋਂ ਇੱਕ ਦੂਜੇ ਦੇ ਦੁਸ਼ਮਣ ਵੀ ਸੀ ਤੇ ਇਹਨਾਂ ਦੋਨਾਂ ਦਾ ਠੇਕੇਦਾਰੀ ਦੇ ਵਿੱਚ ਇੱਕ ਵੱਡਾ ਨਾਮ ਸੀ। ਇਹ ਹੋਰ ਮੁੰਡੇ ਆਪਣੇ ਨਾਲ ਮਿਲਾਉਂਦੇ ਹੈ ਜੋ ਹਮੇਸ਼ਾ ਮਰਨ ਮਾਰਨ ਨੂੰ ਤਿਆਰ ਰਹਿੰਦੇ ਨੇ। ਗੱਲ ਹੈ ਦੋ ਹਜ਼ਾਰ ਇੱਕ ਦੀ। ਮੁਖਤਾਰ ਅੰਸਾਰੀ ਦਾ ਕਾਫਲਾ ਜਾ ਰਿਹਾ ਹੁੰਦਾ ਹੈ ਤੇ ਬਰਜੇਸ਼ ਦੇ ਬੰਦਿਆਂ ਨੂੰ ਭਿਣਕ ਪੈ ਜਾਂਦੀ ਹੈ ਫਿਰ ਉਹ ਇਸ ਕਾਫਲੇ ਦੇ ਉੱਤੇ ਹਮਲਾ ਕਰ ਦਿੰਦੇ ਨੇ, ਜਿਸ ਵਿੱਚ ਮੁਖਤਾਰ ਅੰਸਾਰੀ ਦੇ ਤਿੰਨ ਬੰਦੇ ਮਾਰੇ ਜਾਂਦੇ ਨੇ, ਪਰ ਦੂਜੇ ਪਾਸੇ ਬਰਜੇਸ਼ ਦੇ ਵੀ ਗੋਲੀ ਲੱਗ ਜਾਂਦੀ ਹੈ ਤੇ ਉਸ ਦੀ ਵੀ ਮੌਤ ਹੋ ਜਾਂਦੀ ਹੈ। ਉਸ ਦੀ ਮੌਤ ਤੋਂ ਬਾਅਦ ਹੁਣ ਮੁਖਤਾਰ ਕੱਲਾ ਸ਼ੇਰ ਸੀ, ਇਸ ਦੇ ਮੁਕਾਬਲੇ ਹੁਣ ਕੋਈ ਵੀ ਨਹੀਂ ਸੀ ਤੇ ਇਸ ਦਾ ਸਾਰੇ ਕਿਤੇ ਡੰਕਾ ਵੱਜਣ ਲੱਗਾ। ਫਿਰ ਇਸ ਨੇ ਆਪਣੀ ਫੋਰਸ ਤਿਆਰ ਕੀਤੀ। ਹੁਣ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਇਸ ਦਾ ਦਬਦਬਾ ਸੀ। ਉੱਨੀ ਸੌ ਪਚਾਸੀ ਤੋਂ ਲੈ ਕੇ ਦੋ ਹਜ਼ਾਰ ਦੋ ਤੱਕ ਵਿਧਾਨ ਸਭਾ ਮੁਹੰਮਦਾਬਾਦ ਦੇ ਵਿੱਚ ਇਹਨਾਂ ਦਾ ਕਬਜ਼ਾ ਰਿਹਾ। ਦੋ ਹਜ਼ਾਰ ਦੋ ਦੇ ਵਿੱਚ ਜਦੋਂ ਵਿਧਾਨ ਸਭਾ ਚੋਣਾਂ ਆਉਂਦੀਆਂ ਨੇ ਤਾਂ ਇਸ ਵਿਧਾਨ ਸਭਾ ਇਲਾਕੇ ਦੇ ਵਿੱਚ ਬੀਜੇਪੀ ਆਪਣਾ ਇੱਕ ਉਮੀਦਵਾਰ, ਜਿਸ ਦਾ ਨਾਂ ਕ੍ਰਿਸ਼ਨ ਨੰਦ ਰਾਏ ਸੀ, ਉਸ ਨੂੰ ਖੜ੍ਹਾ ਕਰਦੀ ਹੈ। ਉਹ ਬਰਜੇਸ਼ ਦਾ ਮਿੱਤਰ ਸੀ ਤੇ ਇਸ ਨੂੰ ਟਿਕਟ ਬਰਜੇਸ਼ ਕਰਕੇ ਹੀ ਮਿਲੀ ਸੀ, ਕਿਉਂਕਿ ਉਸ ਨੇ ਇਸ ਦੀ ਬੜੀ ਮਦਦ ਕੀਤੀ ਸੀ। ਵੋਟਾਂ ਪੈਂਦੀਆਂ ਨੇ ਤੇ ਬੀਜੇਪੀ ਦਾ ਉਮੀਦਵਾਰ ਕ੍ਰਿਸ਼ਨ ਨੰਦ ਰਾਏ ਜਿੱਤ ਜਾਂਦਾ ਹੈ ਅਤੇ ਮੁਖਤਾਰ ਅੰਸਾਰੀ ਦਾ ਭਰਾ ਅਬਜ਼ਾਰ ਅੰਸਾਰੀ ਵੋਟਾਂ ਦੇ ਵਿੱਚ ਹਾਰ ਜਾਂਦਾ ਹੈ। ਉੱਨੀ ਸੌ ਪਚਾਸੀ ਦਾ ਦਬਦਬਾ ਸੀ, ਪਰ ਦੋ ਹਜ਼ਾਰ ਦੋ ਦੇ ਵਿੱਚ ਆ ਕੇ ਇਹ ਖਤਮ ਹੋ ਜਾਂਦਾ ਹੈ ਤੇ ਇਹ ਗੱਲ ਮੁਖਤਾਰ ਅੰਸਾਰੀ ਸਹਿਣ ਨਾ ਕਰ ਸਕਿਆ। ਇਹ ਗੱਲ ਮੁਖਤਾਰ ਅੰਸਾਰੀ ਨੂੰ ਬੜੀ ਖੜਕਦੀ ਸੀ ਕਿ ਸਾਡਾ ਜੋ ਦਬਦਬਾ ਸੀ, ਸਾਡਾ ਜੋ ਇਸ ਇਲਾਕੇ ਦੇ ਵਿੱਚ ਆਧਾਰ ਸੀ, ਉਸ ਨੂੰ ਕ੍ਰਿਸ਼ਨ ਨੰਦ ਰਾਏ ਨੇ ਖਤਮ ਕਰ ਦਿੱਤਾ। ਅਸੀਂ ਹੁਣ ਐਮ ਐਲ ਏ ਨਹੀਂ ਰਹੇ, ਵਿਧਾਇਕ ਨਹੀਂ ਰਹੇ। ਤਾਂ ਤਿੰਨ ਸਾਲ ਗੁਜ਼ਰ ਜਾਂਦੇ ਨੇ। ਦੋ ਹਜ਼ਾਰ ਪੰਜ, ਉਨੱਤੀ ਨਵੰਬਰ ਦੋ ਹਜ਼ਾਰ ਪੰਜ ਨੂੰ ਕ੍ਰਿਸ਼ਨ ਨੰਦ ਰਾਏ ਤੇ ਇਸ ਦੇ ਹੋਰ ਛੇ ਸਾਥੀ ਗੱਡੀ ਤੇ ਕਿਤੇ ਜਾ ਰਹੇ ਹੁੰਦੇ ਨੇ, ਤਾਂ ਸਾਹਮਣਿਓਂ ਇੱਕ ਹੋਰ ਗੱਡੀ ਆ ਜਾਂਦੀ ਹੈ ਤੇ ਉਸ ਦੇ ਵਿੱਚੋਂ ਕੁਝ ਲੋਕ ਉਤਰਦੇ ਆ ਜਿਨ੍ਹਾਂ ਕੋਲ ਏ ਕੇ ਸੰਤਾਲੀਆਂ ਹੁੰਦੀਆਂ ਨੇ ਤੇ ਉਹ ਇਸ ਗੱਡੀ ਦੇ ਉੱਤੇ ਧੂੰਆਂ ਧਾਰ ਫਾਇਰਿੰਗ ਕਰ ਦਿੰਦੇ ਨੇ। ਇਹ ਮੰਜ਼ਰ ਆਸੇ-ਪਾਸੇ ਖੜ੍ਹੇ ਲੋਕ ਲੁੱਕ ਕੇ ਦੇਖ ਰਹੇ ਸੀ ਤੇ ਉਹਨਾਂ ਨੇ ਹੋਰ ਕਿਸੇ ਨੂੰ ਕੁਝ ਨਹੀਂ ਕਿਹਾ, ਸਿਰਫ ਇਸ ਗੱਡੀ ਉੱਤੇ ਹੀ ਹਮਲਾ ਕੀਤਾ ਤੇ ਪੰਜ ਸੌ ਗੋਲੀਆਂ ਮਾਰ ਕੇ ਸੱਤੇ ਦੇ ਸੱਤੇ ਬੰਦਿਆਂ ਨੂੰ ਮਾਰ ਦਿੱਤਾ। ਫਿਰ ਇੱਕ ਡੌਨ ਦਾ ਨਾਂ ਸਾਹਮਣੇ ਆਉਂਦਾ ਜਿਸ ਦਾ ਨਾਂ ਮੁੰਨਾ ਬਜਰੰਗੀ ਸੀ ਕਿ ਇਸ ਨੇ ਇਹ ਸਾਰਾ ਕੁਝ ਕੀਤਾ, ਪਰ ਫਿਰ ਪਤਾ ਲੱਗਦਾ ਹੈ ਕਿ ਮੁੰਨਾ ਬਜਰੰਗੀ ਵੀ ਮੁਖਤਾਰ ਅੰਸਾਰੀ ਦਾ ਹੀ ਬੰਦਾ ਸੀ। ਬੀਜੇਪੀ ਦੇ ਦਿੱਗਜ ਨੇਤਾ ਅਟਲ ਬਿਹਾਰੀ ਵਾਜਪਾਈ, ਲਾਲ ਕ੍ਰਿਸ਼ਨ ਅਡਵਾਨੀ, ਰਾਜਨਾਥ ਵਰਗੇ ਧਰਨੇ ਤੇ ਬੈਠਦੇ ਨੇ, ਪਰ ਕੁਝ ਵੀ ਨਿਕਲ ਕੇ ਨਹੀਂ ਆਉਂਦਾ, ਕਿਉਂਕਿ ਉਨੱਤੀ ਨਵੰਬਰ ਦੋ ਹਜ਼ਾਰ ਪੰਜ ਨੂੰ ਇਹ ਕਤਲ ਹੋਏ ਹੁੰਦੇ ਨੇ, ਪਰ ਮੁਖਤਾਰ ਅੰਸਾਰੀ ਅਕਤੂਬਰ ਦੋ ਹਜ਼ਾਰ ਪੰਜ ਦੇ ਵਿੱਚ ਜੇਲ੍ਹ 'ਚ ਚਲਿਆ ਜਾਂਦਾ ਹੈ ਦੰਗੇ ਦੇ ਇਲਜ਼ਾਮ ਕਰਕੇ। ਸੀ ਬੀ ਆਈ ਜਾਂਚ ਵੀ ਕਰਵਾਈ ਜਾਂਦੀ ਹੈ, ਪਰ ਕੁਝ ਵੀ ਹੱਥ ਨਹੀਂ ਲੱਗਦਾ ਹੈ। ਮੁਖਤਾਰ ਅੰਸਾਰੀ ਪੰਜ ਵਾਰ ਵਿਧਾਇਕ ਰਿਹਾ ਸੀ ਤੇ ਜੇਲ੍ਹ ਦੇ ਵਿੱਚ ਬੈਠਾ ਹੀ ਕਈ ਵਾਰ ਚੋਣਾਂ ਜਿੱਤਿਆ ਸੀ। ਇਸ ਦੀਆਂ ਜੇਲ੍ਹਾਂ ਤਾਂ ਬਦਲੀਆਂ ਜਾਂਦੀਆਂ ਸੀ, ਗਾਜੀਪੁਰ, ਆਗਰਾ, ਮਥੁਰਾ, ਬਾਂਦਾ, ਰੋਪੜ, ਪਰ ਇਹ ਕਦੇ ਵੀ ਜੇਲ੍ਹ ਚੋਂ ਬਾਹਰ ਨਹੀਂ ਆਇਆ ਸੀ। ਪਰ ਸੁਣਨ ਵਿੱਚ ਆਉਂਦਾ ਕਿ ਇਹ ਜੇਲ੍ਹ ਦੇ ਅੰਦਰ ਹੋਣ ਦੇ ਬਾਵਜੂਦ ਵੀ ਬਾਹਰ ਘੁੰਮਦਾ ਰਹਿੰਦਾ ਸੀ, ਪਰ ਕਿਸੇ ਦੀ ਹਿੰਮਤ ਨਹੀਂ ਸੀ ਕਿ ਇਸ ਖਬਰ ਨੂੰ ਉਜਾਗਰ ਕਰ ਦਿੰਦੇ ਜਾਂ ਕਿਸੇ ਟੀਵੀ ਚੈਨਲ ਤੇ ਚੱਲ ਪੈਂਦੀ, ਕਿਉਂਕਿ ਇਸ ਦਾ ਦਬਦਬਾ ਬਹੁਤ ਜ਼ਿਆਦਾ ਸੀ। ਇੱਕ ਵਾਰ ਇੱਕ ਰਿਪੋਰਟਰ ਨੇ ਜਦੋਂ ਇਹ ਬਾਹਰ ਘੁੰਮ ਰਿਹਾ ਸੀ, ਗੱਡੀ ਵਿੱਚ ਘੁੰਮ ਰਿਹਾ ਸੀ, ਤਾਂ ਇਸ ਦੀ ਵੀਡੀਓ ਬਣਾਈ ਤੇ ਫਿਰ ਉਸ ਨੂੰ ਧਮਕੀ ਵੀ ਆਈ ਕਿ ਇਹ ਵੀਡੀਓ ਚੈਨਲ ਤੇ ਨਹੀਂ ਚੱਲਣੀ ਚਾਹੀਦੀ, ਪਰ ਫਿਰ ਉਹ ਵੀਡੀਓ ਚੈਨਲ ਦੇ ਉੱਤੇ ਵੀ ਚੱਲੀ ਸੀ। ਪਰ ਉਸ ਤੋਂ ਬਾਅਦ ਜਦੋਂ Uttar Pradesh ਦੇ ਵਿੱਚ ਯੋਗੀ ਅਦਿੱਤਿਆਨਾਥ ਦੀ ਸਰਕਾਰ ਆ ਜਾਂਦੀ ਹੈ ਤਾਂ ਫਿਰ ਇਸ ਦੇ ਮਾੜੇ ਦਿਨ ਸ਼ੁਰੂ ਹੋ ਜਾਂਦੇ ਤੇ ਫਿਰ ਇਸ ਨੂੰ ਰੋਪੜ ਜੇਲ੍ਹ ਤੋਂ Banda Jail ਵਿੱਚ ਸ਼ਿਫਟ ਕੀਤਾ ਜਾਂਦਾ ਹੈ ਤੇ ਕਹਿੰਦਾ ਹੈ ਕਿ ਮੈਨੂੰ ਖਾਣੇ ਦੇ ਵਿੱਚ ਜ਼ਹਿਰ ਦਿੱਤਾ ਜਾਂਦਾ ਹੈ ਤੇ ਇਸ ਦੀ ਹਾਲਤ ਵੀ ਵਿਗੜਦੀ ਹੈ, ਹਸਪਤਾਲ ਲਿਜਾਇਆ ਜਾਂਦਾ ਹੈ, ਠੀਕ ਹੋ ਜਾਂਦਾ। ਇਹ ਗੱਲ ਹੁੰਦੀ ਆ ਉੱਨੀ ਮਾਰਚ ਦੋ ਹਜ਼ਾਰ ਚੌਵੀ ਦੀ। ਇਹ ਕੋਰਟ ਨੂੰ ਪੱਤਰ ਵੀ ਲਿਖਦਾ ਹੈ ਕਿ ਮੇਰੀ ਜਾਨ ਨੂੰ ਖਤਰਾ ਹੈ, ਮੈਨੂੰ ਸਲੋ ਪੁਆਇਜ਼ਨ ਦਿੱਤੀ ਜਾਂਦੀ ਹੈ, ਤੇ ਪਰਿਵਾਰ ਵੀ ਕੋਰਟ ਦੇ ਵਿੱਚ ਗੁਹਾਰ ਲਗਾਉਂਦਾ ਹੈ ਕਿ ਇਸ ਦੀ ਜਾਨ ਨੂੰ ਖਤਰਾ ਹੈ ਜੇਲ੍ਹ ਦੇ ਵਿੱਚ। ਕੋਰਟ ਦੇ ਵਿੱਚੋਂ ਕੋਈ ਆਦੇਸ਼ ਆਵੇ ਉਸ ਤੋਂ ਪਹਿਲਾਂ ਅਠਾਈ ਮਾਰਚ ਦੋ ਹਜ਼ਾਰ ਚੌਵੀ ਨੂੰ ਅੱਠ ਵੱਜ ਕੇ ਚਾਲੀ ਮਿੰਟ ਤੇ ਇਹ ਖਬਰ ਆਉਂਦੀ ਹੈ ਕਿ ਮੁਖਤਾਰ ਅੰਸਾਰੀ ਦੀ ਸਿਹਤ ਵਿਗੜ ਗਈ, ਤੇ ਤਕਰੀਬਨ ਇੱਕ ਘੰਟੇ ਬਾਅਦ ਨੌ ਵੱਜ ਕੇ ਪੰਜਾਹ ਮਿੰਟ ਤੇ ਇਹ ਖਬਰ ਆਉਂਦੀ ਹੈ ਕਿ ਮੁਖਤਾਰ ਅੰਸਾਰੀ ਦੀ ਮੌਤ ਹੋ ਗਈ। ਹੁਣ ਪਰਿਵਾਰ ਕਹਿੰਦਾ ਹੈ ਕਿ ਅਸੀਂ ਇਸ ਦੀ ਜਾਂਚ ਕਰਵਾਵਾਂਗੇ, ਮੁਖਤਾਰ ਅੰਸਾਰੀ ਨੂੰ ਜ਼ਹਿਰ ਦੇ ਕੇ ਮਾਰਿਆ ਗਿਆ। ਪਰ ਜਾਂਚ ਤਾਂ ਫਿਰ ਉੱਦਾਂ ਹੀ ਹੋਊਗੀ ਜਿਵੇਂ ਇੱਕ ਵਿਧਾਇਕ ਨੂੰ ਪੰਜ ਸੌ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ ਹੈ ਤੇ ਸੀ ਬੀ ਆਈ ਤੱਕ ਵੀ ਇਹ ਪਤਾ ਨਹੀਂ ਲਗਾ ਸਕੀ ਕਿ ਉਸ ਦੀ ਮੌਤ ਦਾ ਅਸਲ ਦੋਸ਼ੀ ਕੌਣ ਹੈ, ਕਿਸ ਨੇ ਇਹ ਕਤਲ ਕਰਵਾਏ ਸੀ। ਤੇ ਉੱਦਾਂ ਹੀ ਫਿਰ ਇਹ ਜਾਂਚਾਂ ਹੋਣਗੀਆਂ। ਜਿਵੇਂ ਆਪਾਂ ਦੋ ਹਜ਼ਾਰ ਤੇਈ ਦੇ ਵਿੱਚ ਦੇਖਿਆ ਸੀ, ਅਤੀਕ ਅਹਿਮਦ ਤੇ ਉਸ ਦੇ ਭਰਾ ਨੂੰ ਸ਼ਰੇਆਮ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀ, ਉਹ ਵੀ ਪੁਲਿਸ ਦੀ ਕਸਟਡੀ ਦੇ ਵਿੱਚ।
ਤੇ ਉਹਨਾਂ ਮੁੰਡਿਆਂ ਦੇ ਕੋਲ ਵੀ ਆਧੁਨਿਕ ਹਥਿਆਰ ਸੀ, ਪਰ ਜਦੋਂ ਜਾਂਚ ਹੋਈ ਤਾਂ ਪਤਾ ਲੱਗਿਆ ਕਿ ਉਹ ਤਾਂ ਗਰੀਬ ਘਰਾਂ ਦੇ ਮੁੰਡੇ ਸੀ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਗਰੀਬ ਘਰਾਂ ਦੇ ਮੁੰਡਿਆਂ ਕੋਲ ਇੰਨੇ ਮਹਿੰਗੇ ਹਥਿਆਰ ਆਏ ਕਿੱਥੋਂ? ਉਸੇ ਤਰ੍ਹਾਂ ਹੀ ਜਿਵੇਂ ਉਹ ਮਾਮਲਾ ਇਤਿਹਾਸ ਦੇ ਪੰਨਿਆਂ ਦੇ ਵਿੱਚ ਦਫਨ ਹੋ ਕੇ ਰਹਿ ਗਿਆ, ਉਸੇ ਤਰ੍ਹਾਂ ਹੀ ਇਹ ਮਾਮਲਾ ਵੀ ਇਤਿਹਾਸ ਦੇ ਪੰਨਿਆਂ ਦੇ ਵਿੱਚ ਦਫਨ ਹੋ ਕੇ ਰਹਿ ਜਾਊ। ਆਖਰ ਵਿੱਚ ਇਹੀ ਕਹਾਂਗੇ ਕਿ ਬੁਰੇ ਕੰਮ ਦਾ ਬੁਰਾ ਨਤੀਜਾ, ਜੀਓ ਔਰ ਜੀਨੇ ਦੋ, ਨਹੀਂ ਤਾਂ ਫਿਰ ਜਿਹੋ ਜਿਹਾ ਬੰਦਾ ਕਰਦਾ ਉਹੋ ਜਿਹਾ ਉਸ ਦੇ ਨਾਲ ਹੋਣਾ ਹੀ ਹੁੰਦਾ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।